ਕਿ ਆਹ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ, ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ ਤਿੰਨ ਹਜ਼ਾਰ ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ, ਆਪਾਂ ਦੇ ਦਾਂਗੇ।
ਬਾਦਲ ਸਾਹਿਬ, ਭਾਖੜਾ ਬਿਆਸ ਲਿਮਟ ਕਹਿ ਰਿਹਾ ਵੀ ਤਿੰਨੋਂ ਸਟੇਟਾਂ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ।
ਬਾਦਲ ਸਾਹਿਬ, ਬੀਬੀਐਮਬੀ ਕਹਿੰਦੀ ਹੈ ਜੇਕਰ ਸਰਕਾਰ ਨੇ ਸਫਾਈ ਕਰਾਈ ਹੁੰਦੀ, ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ, ਬੀਬੀਐਮਬੀ ਕਹਿ ਰਹੀ ਹੈ।
ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝੇ ਨਹੀਂ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ, ਜਾਂ ਇਹ ਤੋਂ ਦੂਜਾ ਸਮਾਨ ਕੁਛ ਨਹੀਂ ਹੈ। ਚਲੋ।
ਕਿੰਨੀ ਫਸਲ ਤਬਾਹ ਹੋ ਚੁੱਕੀ ਹੈ ਜੀ? ਕੋਈ ਡੇਟਾ
ਯਾਰ,
ਬੀਐਮਬੀ ਕਹਿ
ਆਇਆ ਤੁਹਾਡੇ ਕੋਲ?
ਮੈਂ ਸੀਐਮ,
ਬਾਦਲ ਸਾਹਿਬ, ਕਿੰਨੀ ਅ, ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ?
ਬੀਐਮਬੀ ਕਹਿ ਰਿਹਾ ਹੈ ਕਿ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ ਹੈ। ਇਸ ਤੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਹੁਣ ਸੀਐਮ ਬਾਰੇ ਕੁਛ ਨਹੀਂ ਗੱਲ ਕਰਨੀ ਹੁਣ।
ਬੀਐਮਬੀ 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 ਕਹਿ ਰਿਹਾ, ਅੱਜ ਮੀਟਿੰਗ ਹੋਈ ਹੈ, ਤਿੰਨੋਂ ਸਟੇਟਾਂ ਨੇ ਪਾਣੀ ਸਹਿਮਤੀ ਨਾਲ ਪਾਣੀ ਛੱਡਿਆ ਹੈ।
ਦੇਖੋ ਦੇਖੋ, ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।
ਬਾਦਲ ਸਾਹਿਬ।
ਹੋ ਗਿਆ ਸਾਨੂੰ ਕਿਸੇ ਪ੍ਰਸ਼ਾਸਨ ਦੀ ਨਹੀਂ, ਕਿਸੇ ਕੋਈ ਦੀ ਨਹੀਂ ਜੀ। ਅਸੀਂ ਆਪਣੇ ਕੋਲੋਂ ਜੇਸੀਬੀ ਲਾ ਕੇ, ਆਪਣੇ ਕੋਲੋਂ ਖਰਚੇ ਕਰਕੇ, ਸਾਨੂੰ ਤੇਲ ਵੀਰ ਜੀ ਨੇ ਦਿੱਤਾ ਹੈ, ਜਗਮੀਤ ਰਾਉ ਨੇ। ਬਾਕੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਦੱਸੋ ਹੁਣ ਕੀ ਮਦਦ?
ਹੁਣ ਸਾਨੂੰ ਖਰਚੇ ਪਾਣੀ ਜੇ ਜੇਸੀਬੀ ਅਸੀਂ ਕਿਰਾਏ ਤੇ ਲਾ ਰੱਖੀਆਂ ਨੇ, ਉਹਦਾ ਸਾਡਾ ਹੱਲ ਹੋ ਜੇ, ਸਾਨੂੰ ਉਹਦਾ ਪੱਕਾ ਤੌਰ ਤੇ ਸਾਡਾ ਹੱਲ ਹੋ ਜੇ, ਬੰਨ ਬਾਜੇ।
ਦੇਖੋ, ਪੱਕਾ ਹੱਲ ਆਪਾਂ ਸਰਕਾਰ ਜੀ ਕਰ ਸਕਦੇ ਹਾਂ, ਮੈਂ ਤੁਹਾਨੂੰ ਦੱਸਦਾ। ਹੁਣ ਤਾਂ ਕੀ ਕਰ ਸਕਦੇ ਹਾਂ ਕਿ ਜੋ ਅੱਜ ਦੀ ਸਥਿਤੀ ਹੈ, ਬੰਦ ਵਾਸਤੇ ਲਾਉਣ ਵਾਸਤੇ ਜਾਂ ਬਚਾਉਣ ਵਾਸਤੇ ਜਿਸ ਚੀਜ਼ ਦੀ ਸਹਾਇਤਾ ਹੈ, ਡੀਜ਼ਲ ਦੀ ਲੋੜ ਹੈ, ਪ- ਪੈਸੇ ਦੀ ਲੋੜ ਹੈ, ਉਹ ਮੈਂ ਹੁਣ ਕਰ ਸਕਦਾ।
ਡੀਜ਼ਲ ਤੇ ਭਾਈ ਸਾਨੂੰ ਦੇਤਾ, ਸਾਨੂੰ ਜਿਹੜਾ
ਸੁਖਬੀਰ ਜੀ, ਜਿੱਦਣ ਦਾ ਇਹ ਕੰਮ ਸ਼ੁਰੂ ਹੋਇਆ ਨਾ ਜੀ, ਇਲਾਕੇ ਨੇ ਇੱਥੇ ਆਪਣੀਆਂ ਜੇਸੀਬੀਆਂ ਲਾ ਕੇ, ਆਪਣੇ ਲੋਕ ਲਾ ਕੇ, ਜਗਮੀਤ ਜੀ ਨੇ ਇੱਥੇ ਆਣ ਕੇ ਘੱਟ ਤੋਂ ਘੱਟ ਹਰ ਥਾਂ ਤੇ ਵੀਹ ਪੱਚੀ ਹਜ਼ਾਰ ਦਾ ਦਿੱਤਾ ਸਾਨੂੰ, ਵੀਹ ਪੱਚੀ ਸੌ ਲੀਟਰ ਤੇਲ, ਤਾਂ ਸਾਡਾ ਕੰਮ ਚੱਲਿਆ ਜੀ।
ਚਲੋ ਹੁਣ ਉਹ ਮੇਰਾ ਮਤਲਬ ਯਾਰ, ਚਲੋ ਚਲੋ, ਸੋ ਮੈਂ ਉਹੀ ਕਹਿ ਰਿਹਾ ਨਾ, ਹੁਣ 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 ਤੇਲ ਹੋ, ਚਲੋ ਹੋਰ ਹ- ਹਲੇ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਤਾਂ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ, ਕਿਸੇ ਨੇ ਮਤਰਈ ਮਾਂ ਵਾਂਗੂ ਛੱਡ ਦਿੱਤਾ
ਨਹੀਂ ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਸੀਬੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੇਲ।
ਸਰ ਜੀ, ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਤੁਸੀਂ ਐਂ ਕਰੋ, ਇੱਕ ਇੱਕ ਮਿੰਟ ਐਂ ਕਰੋ, ਇੱਕ ਇੱਕ ਮਿੰਟ, ਆਹ ਲੱਖ ਰੁਪਏ ਮੇਰੇ ਕੋਲੋਂ ਲੈ ਲਓ, ਪਲੱਸ ਦੋ ਹਜ਼ਾਰ ਲੀਟਰ ਚਾਹੀਦਾ ਜਾਂ ਤਿੰਨ ਹਜ਼ਾਰ ਲੀਟਰ ਡੀਜ਼ਲ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਗਾ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਕ ਹਫ਼ਤਾ ਹੋ ਗਿਆ ਤੁਸੀਂ।
ਬੋਲੇ ਸੋ ਨਿਹਾਲ।
ਤੁਸੀਂ ਐਂ ਕਰੋ,
ਬਹੁਤ ਬਹੁਤ ਸ਼ੁਕਰੀਆ ਜੀ।
ਇੱਕ ਇੱਕ ਬਾਤ
ਤੁਸੀਂ ਤੁਸੀਂ ਇੱਥੇ
ਸਾਡਾ ਤਾਂ ਬਹੁਤ ਮਾੜਾ ਹਾਲ ਹੈ ਜੀ।
ਪੱਕਾ ਹੀ
ਬਾਦਲ ਸਾਹਿਬ, ਇੱਕ ਨਾ ਬਾਦਸ਼ਾਹਪੁਰ ਗ੍ਰਿਡ ਹੈ ਜੀ, ਜਦੋਂ ਵੀ ਹੜ੍ਹ ਇੱਕ ਅਗਰ ਟੁੱਟਦਾ ਹੈ ਤਾਂ ਉਹ ਗ੍ਰਿਡ ਸਾਰਾ ਸਪਲਾਈ ਹੈ ਜਿਹੜੀ ਰੁਕ ਜਾਂਦੀ ਹੈ, ਗ੍ਰਿਡ ਰੁਕ ਜਾਂਦਾ ਜੀ।
ਉਹਦੇ ਬਾਅਦ ਕੀ ਕਰਾਂਗੇ ਨਾ, ਜਦੋਂ ਪ- ਪਾਣੀ ਥੱਲੇ ਚਲਾ ਗਿਆ, ਫਿਰ ਮੈਂ ਪੰਜਾਬ ਦੇ ਸਾਰੇ ਟਰੈਕਟਰ ਇਕੱਠੇ ਕਰਕੇ ਤੁਹਾਨੂੰ ਭੇਜ ਦੂੰਗਾ, ਨਾਲੇ ਡੀਜ਼ਲ, ਆਪਾਂ ਸਫਾਈ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ,
ਬਾਦਲ ਸਾਹਿਬ,
ਠੀਕ ਹੈ ਸਰ,
ਠੀਕ ਹੈ ਜੀ।
ਤੁਸੀਂ ਸਾਡੀ ਆਵਾਜ਼ ਸੁਣੀ, ਸਾਡਾ ਦਰਦ ਸੁਣਿਆ।
ਨਹੀਂ ਯਾਰ, ਫਰਜ਼ ਹੈ ਆਪਣਾ, ਆਪਾਂ ਪਰਿਵਾਰ ਆਪਾਂ ਦੱਸਾਂ ਕੀ ਹੈ।
ਹਾਂਜੀ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਨਹੀਂ ਯਾਰ, ਦਿਲੋਂ ਦਿਲੋਂ ਅਸੀਂ
ਦੇਖੋ, ਤੁਸੀਂ ਸਾਡੇ ਕੋਲ ਪਹੁੰਚੇ ਔ, ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ, ਅਕਾਲੀ ਸਰਕਾਰ ਸਾਡੇ ਕੋਲ
ਨਹੀਂ ਕੋਈ
ਇੱਕ ਜਿਹੜਾ ਸਾਨੂੰ
ਪਹੁੰਚੀ, ਅਸੀਂ ਤਹਿ ਦਿਲੋਂ
ਅਸੀਂ ਰਿਣੀ ਆ ਜੀ, ਇਹਦਾ ਮੁੱਲ ਮੋੜਾਂਗੇ ਜੀ, ਮੁੱਲ ਮੋੜਾਂਗੇ ਇਹਦਾ।
ਦੇਖੋ, ਫਰਜ਼ ਆ, ਫਰਜ਼
ਬੰਨ ਵੱਜਿਆ ਨਾ ਡੇਢ ਚਾਰ ਕਿਲੋਮੀਟਰ ਤੇ,
ਟਰਾਲੀਆਂ ਜਾ ਰਹੀਆਂ
ਹਾਂ ਹਾਂ ਹਾਂ
ਉੱਥੇ ਮਿੱਟੀ ਤਾਂ ਇੱਥੋਂ ਲਿਜਾ ਰਹੇ ਆ, ਪਰ ਉੱਥੇ ਨਾ ਪੱਥਰ ਲੱਗਣ ਵਾਲਾ ਦੋ ਤਿੰਨ ਖੋਲਾਂ ਤੇ
ਮਿੱਟੀ ਪਾ ਰਹੇ
ਅੱਛਾ,
ਵੀ ਜਾਲ ਬਣ ਕੇ ਪੱਥਰ ਲੱਗ ਜੇ, ਜਿੱਥੋਂ ਪਾਣੀ ਹੁਣ ਵੀ ਉੱਥੇ ਆਪਾਂ ਚੱਲ ਜਾ ਨਹੀਂ ਸਕਦੇ, ਉਹ ਪਾਣੀ ਪਿੱਛੋਂ ਆਉਂਦਾ ਮੁਸਤਾਪੁਰ ਵਾਲੀ ਝੀਲ ਦਾ, ਭੇਵੇ ਤੋਂ ਪਿਛਲੇ ਬੰਨੇ ਜਿਹੜੀ ਆਉਂਦੀ ਹੈ।
ਹਾਂ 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 ਇੱਕ ਤਾਂ ਫਿਰ ਐਂ ਕਰਦੇ ਆ ਨਾ ਤੁਹਾਨੂੰ ਦੋ
ਹਾਂਜੀ
ਦੋਵੇਂ ਜਿੱਥੇ ਉਹ।
ਅਹ ਦੋ ਤਰੀਕੇ ਕਰਤੀ।
ਹਾਂਜੀ ਹਾਂਜੀ,
ਇੱਕ ਤਾਂ ਆਪਾਂ ਜਦੋਂ ਪਾਣੀ ਥੱਲੇ ਗਿਆ ਉਦੋਂ ਡੀਜ਼ਲ ਦੀ ਤੇ ਟਰੈਕਟਰਾਂ ਦੀ ਤੇ ਜੇਸੀਬੀ ਦੀ ਮੈਂ ਮਦਦ ਕਰ ਦੂੰਗਾ।
ਜੀ ਜੀ ਸਰ, ਡੀਜ਼ਲ ਤੇ ਅਸੀਂ ਹੁਣ ਟਰੈਕਟਰ ਵੇਖੋ ਨਾ, ਦੋ ਤਿੰਨ ਜੇਸੀਬੀ ਲਾਈਆਂ ਹੋਈਆਂ
ਚੱਲ ਰਹੇ ਨੇ ਪੰਜਾਹ ਟਰੈਕਟਰ ਚੱਲ ਰਹੇ ਨੇ।
ਉਹਨੇ ਮੈਂ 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 ਕਹਿੰਦਾ ਉਹ ਤਾਂ ਜਦੋਂ ਸੁੱਕ ਗਿਆ ਜੀ, ਮੇਰਾ ਮਤਲਬ ਇੱਕ ਮਹੀਨੇ ਬਾਅਦ
ਹਾਂਜੀ ਹਾਂਜੀ,
ਹਾਂਜੀ
ਆਪਾਂ ਪੂਰੀ ਟੀਮ ਪੰਜਾਬ ਦੀ ਲਾ ਦਾਂਗੇ।
ਜੀ
ਠੀਕ ਹੈ ਜੀ।
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਲੈ, ਇੱਕ ਤਾਂ ਲੱਖ ਰੁਪਇਆ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ।
ਜੀ ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ
ਜਿੰਨੀ ਮਦਦ ਕਰਦੇ ਸਾਨੂੰ ਤਾਂ
ਉਹ ਨਹੀਂ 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 ਯਾਰ, ਆਪਾਂ ਫਾਇਦਾ ਨਹੀਂ।
ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ।
ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ?
ਡੀਜ਼ਲ ਦੱਸ ਦਿਓ,
ਤੁਹਾਡੀ ਕਿਰਪਾ ਜੀ ਜਿੰਨਾ ਕਰ ਦੋ।
ਦੋ ਹਜ਼ਾਰ
ਦੋ
ਦੋ ਹਜ਼ਾਰ ਲੀਟਰ,
ਦੋ ਹਜ਼ਾਰ ਕਰ ਦਿਓ ਜੀ।
ਹਜ਼ਾਰ ਦੋ ਹਜ਼ਾਰ
ਦੋ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੀ।
ਹਾਂ ਜੀ, ਹਾਂ ਜੀ, ਠੀਕ ਹੈ।
ਸਰ, ਪਹਿਲਾਂ ਇਹਨਾਂ ਦੀ ਵੀ ਸਾਡਾ ਧੰਨਵਾਦ ਏ, ਤੁਸੀਂ ਐਡਾ ਵਧੀਆ ਜ਼ਿਲ੍ਹਾ ਪ੍ਰਧਾਨ
ਮੈਂ
ਹਾਂ, ਆਏ ਤੇ ਤੇ ਪਹਿਲੀ ਵਾਰ ਆਏ ਜੇ ਸਾਡੇ ਸਤਰਾਣੇ ਵਾਲੇ।
ਬਣਾਇਆ। ਇਹ ਸਤਰਾਣੇ ਸਤਰਾਣੇ ਹਲਕੇ ਦੇ ਅੰਦਰ ਦਸ ਹਜ਼ਾਰ ਲੀਟਰ ਤੇਲ ਕੱਲਾ ਦੇ ਚੁੱਕਾ ਹੈ ਵੀ, ਬਹੁਤ ਹੀ ਵਧੀਆ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ। ਮੈਂ ਮੈਂ ਇਹਨੂੰ ਸ਼ਾ- ਮੈਂ ਸ਼ਾਮ ਤੱਕ ਇਹਦੇ ਕੋਲੇ ਡੀਜ਼ਲ ਪਹੁੰਚਾ ਦੂੰ।
ਹਾਂਜੀ,
ਤੇ ਆ ਤੁਹਾਡੇ ਤੁਹਾਡੇ ਕੋਲ ਪਹੁੰਚਾ ਦੂੰ।
ਅਸੀਂ ਉਦੋਂ ਵੀ ਮਦਦ ਕਰਕੇ ਆਏ ਪ੍ਰਧਾਨ ਸਾਹਿਬ, ਤੇ
thank you.
ਨਹੀਂ ਨਹੀਂ ਕੋਈ
ਮੈਂ ਸਰਕਲ ਪ੍ਰਧਾਨ, ਅਸੀਂ ਮਦਦ ਕਰਕੇ ਆਏ।
ਇੱਕ ਪ੍ਰਧਾਨ ਜੀ, ਜਿਹੜੀ ਇਹਨਾਂ ਨੇ ਮਿੱਟੀ ਚੋਰੀ ਕੀਤੀ ਹੈ,
ਹਾਂ
ਹਾਂ, ਇਹ ਮਿੱਟੀ ਚੋਰੀ ਸਾਹਿਬ
ਇਹ ਵੀ ਆਪਾਂ ਬਾਈਟ ਦਈਏ ਜੀ।
ਆ ਡੇਢ ਕਿੱਲਾ
ਇਹੀ ਵਿਖਾਇਆ ਜੀ।
ਇਹ ਬੰਨ ਹੀ ਖਾ ਗਈ ਸਰਕਾਰ,
ਇਹਨਾਂ ਨੇ ਮਿੱਟੀ ਆ ਜਿਹੜੀ ਜ਼ਮੀਨ ਇਹ ਮਾਲਕੀ ਹੈ, ਇਹ ਮਾਲਕੀ ਪੱਟ ਲਈ
ਬੰਨ ਹੀ ਬੰਨ ਖਾ ਗਈ ਜੀ। ਇਹ ਇਹ
ਇਹ ਨਾ ਜਿਹੜਾ ਸਰਕਾਰੀ ਬੰਨ ਹੈ, ਛੋਟੀ ਛੋਟੀ ਜਿਹੀ ਬੇਨਤੀ ਹੈ ਸਰ, ਆਪਾਂ ਇਹ ਬੰਨ ਦੇ ਵਿੱਚੋਂ ਉੱਥੋਂ ਆਏ ਨਾ, ਆਪਾਂ ਉਹਦੀ ਮਿੱਟੀ ਨਹੀਂ ਲੈ ਸਕਦੇ ਤੇ ਇਹਨਾਂ ਨੇ ਡੇਢ ਕਿੱਲਾ ਮਿੱਟੀ ਚੁੱਕ ਲਈ,
ਇਹ ਖਾ ਗਿਆ ਜੀ।
ਮੁੜਨਾ
ਇਹ ਬੰਨ ਆਪਾਂ ਵੱਢ ਨਹੀਂ ਸਕਦੇ।
ਮੁੜਨਾ ਇੱਥੋਂ ਵੀਰ ਜੀ,
ਪਿੰਡ ਮਰਦੇ ਸੀ ਨੜਿਨਵੇਂ ਚ ਬਾਦਲ ਸਾਹਿਬ ਨੇ ਸਾਡੇ ਬੰਨ ਬਣਾਇਆ।
ਮੋੜ ਲਓ ਜੀ ਇੱਥੇ ਅੱਗੇ ਕੱਚਾ।
ਹਾਂਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਆ ਤਾਂ ਹੁਣ ਅਸੀਂ ਪੱਕਾ ਕਰਾਂਗੇ, ਪੱਕਾ ਕਰਾਂਗੇ, ਪੱਕਾ ਕਰਾਂਗੇ।
ਆਓ ਆਓ ਅੱਗੇ ਦਿਖਾਈਏ ਸਰ, ਅੱਗੇ ਦਿਖਾਈਏ ਜਿਹੜਾ ਇਹਨਾਂ ਨੇ ਟੋਇਆ ਪੁੱਟਿਆ ਆ। ਆਹ ਬਾਬਾ ਜੀ ਨੇ, ਬਾਬਾ ਜੀ ਮਰੀਜ਼, ਬਹੁਤ ਇਹਨਾਂ ਦਾ ਸਹਿਯੋਗ ਹੈ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਬੜੀ ਸੇਵਾ ਕਰ ਰਹੇ ਬਾਬਾ ਜੀ ਇਲਾਕੇ ਦੀ ਆਪਣੀ ਜੇਬ ਚੋਂ ਹੀ।
ਨਹੀਂ ਨਹੀਂ ਬਹੁਤ
ਲਗਾਤਾਰ ਲੰਗਰ ਇਹਨਾਂ ਦਾ ਲਾਇਆ ਹੋਇਆ ਜੀ।
ਆਓ ਆਓ ਅੱਗੇ
ਇੱਧਰ ਜੀ ਸੱਜੇ ਵਾਪਸ।
ਆ ਅੱਗੇ ਨਾਲ
ਅੱਛਾ, ਉਹ ਸਾਨੂੰ ਤੇ ਮਾੜਾ ਜਿਹਾ
ਆ ਜਾਓ, ਕੋਈ ਇਹ ਸਾਰੇ ਇਕੱਠੇ ਹੀ
ਚਲੋ ਕੋਈ ਗੱਲ ਨਹੀਂ, ਮੈਂ ਕਹਿੰਦਾ ਲੋਕਾਂ ਨੂੰ ਮਿਲ ਲੈਂਦੇ ਐਂ ਕਰੀਏ, ਜੇ ਪਬਲਿਕ ਕੋਈ ਬੰਦੇ ਨੇ ਮਿਲਣਾ ਮੈਨੂੰ ਦੱਸਣਾ।
ਇੱਧਰ ਜੀ।
ਆਜੋ ਆਜੋ
ਆਪਣੇ ਬਜ਼ੁਰਗਾਂ ਨੂੰ ਬੁਲਾਓ ਜੀ ਸਾਰਿਆਂ ਨੂੰ।
ਆਪਣੇ ਬੁਲਾ ਲਓ ਸਰ,
ਮਤੌਲੀ ਆਪਣੇ ਬੰਦੇ ਇੱਥੇ ਬੁਲਾ ਲੈ ਸਾਰੇ, ਬੁਲਾ ਲਓ ਬੁਲਾ ਲਓ।
ਸਾਰੇ ਇੱਥੇ ਹੀ ਨੇ। ਹਾਂਜੀ, ਕਰੋ ਗੱਲ ਜੀ। ਆ ਪਿੱਛੋਂ ਨਾ ਗੁਰੂ ਨਾਨਕਪੁਰ ਵਾਲੇ ਨੂੰ ਆਵਾਜ਼ ਮਾਰੀ, ਆਪਣੀ ਜਿਹਦਾ ਖੜੇ ਹੋਏ ਗੁਰੂ ਨਾਨਕਪੁਰ ਵਾਲੇ ਸਰਪੰਚ ਨੂੰ।
ਸਰਕਾਰ ਨੇ ਸਾਡਾ ਬੰਨ ਚੁੱਕ ਲਿਆ ਜੀ। ਸਾਨੂੰ ਸਾਨੂੰ ਮਹੀਨਾ ਹੋ ਗਿਆ ਤੇ ਧਰਨੇ ਤੇ ਬੈਠੇ ਨੂੰ ਜੀ। ਸਾਡਾ ਵਿਧਾਇਕ ਆਉਂਦਾ, ਸਾਨੂੰ ਆਂਹਦਾ ਉੱਠੋ, ਇਹਨਾਂ ਦਾ ਕੰਮ ਚੱਲਣ ਦਿਓ, ਫਿਰ ਤੁਹਾਡੇ ਫਿਰ ਉਹਨੇ ਸਾਡੇ ਬਿਲਕੁਲ ਨਹੀਂ ਸੁਣੀ ਜੀ।
ਹੋਰ ਮਨਜੀਤ, ਸਾਡੇ ਬੰਨਾਂ ਦੀ ਮਿੱਟੀ ਖਾ ਗਿਆ ਜੀ ਇਹ ਸਾਰਾ ਠੇਕੇਦਾਰ ਮਿੱਟੀ
ਸਾਡੇ ਸਾਰੀ ਖਾ ਗਿਆ ਜੀ, ਸਾਰੀ ਮਿੱਟੀ ਖਾ ਗਿਆ ਜੀ।
ਆ ਜਿਹੜਾ ਕਿਸਾਨ ਯੂਨੀਅਨ ਨੇ ਡੇਢ ਮਹੀਨੇ ਤੋਂ ਇੱਥੇ ਧਰਨਾ ਲਾ ਕੇ ਤਾਂ ਅੱਜ ਵੀ ਬੈਠੇ ਹੋਏ ਨੇ
ਧਰਨਾ ਲਾਇਆ ਜੀ ਅਸੀਂ ਬਾਹਰ ਕੇ ਸਾਨੂੰ ਆਣ ਕੇ ਦਬਕੇ ਮਾਰਦਾ।
ਵੀ ਜੇ ਇੱਥੇ ਆਪਾਂ।
ਕੋਈ
ਯਾਰ ਆ ਸਰਕਾਰ ਤਾਂ ਜਮਾ ਨਾ ਮੈਨੂੰ ਤਾਂ ਤਬਾਹ ਕਰਤੀ ਆ।
ਕੋਈ ਸਾਡੀ ਸਹੂਲਤ ਨਹੀਂ।
ਦਸ ਸਾਲ ਪੰਜਾਬ ਪਿੱਛੇ ਪੈ ਗਿਆ ਜੀ, ਤਿੰਨ
ਹਾਂ,
ਪਰਸੋਂ ਆਇਆ ਜਗਮੀਤ ਸਿੰਘ, ਉਹ ਸਾਨੂੰ ਦੇ ਗਿਆ ਤੇਰੇ ਵਾਸਤੇ ਪੈਸੇ ਜੀ।
ਸਾਲਾਂ 'ਚ।
ਸੋ ਮੈਂ ਅੱਜ ਆ ਤਿੰਨੇ ਜਗ੍ਹਾ ਤੇ ਮੈਂ ਤਿੰਨ ਲੱਖ ਰੁਪਇਆ ਕੈਸ਼ ਦੇ ਗਿਆ ਤੇ ਨੌ ਹਜ਼ਾਰ ਲੀਟਰ ਡੀਜ਼ਲ
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ
ਠੀਕ ਹੈ ਜੀ,
ਤੁਹਾਨੂੰ ਕੱਲ ਤੱਕ ਮੈਂ ਇਹਨੂੰ ਆਪਣੇ- ਇਹਦੇ ਕੋਲ ਜਗਮੀਤ
ਜਗਮੀਤ ਜਗਮੀਤ
ਜੀ। ਜਗਮੀਤ ਦਾ
ਮੈਂ ਨੌਂ ਹਜ਼ਾਰ ਲੀਟਰ ਇਹਦੇ ਕੋਲੇ ਆ ਜਾਊਗਾ, ਆ ਤਿੰਨਾਂ 'ਚ ਵੰਡ ਦੇਣਗੇ ਜੀ।
ਠੀਕ ਹੈ ਜੀ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਤੇ ਤਿੰਨ ਲੱਖ ਦਾ ਜੋ ਖਰੀਦਣਾ ਖਰੂਦਣਾ, ਤਿੰਨ ਲੱਖ ਰੁਪਏ ਦਿੱਤਾ, ਕੋਈ ਖਰੀਦਣਾ ਹੋਵੇ ਤੇ ਹੋਰ ਜੇ ਹੋਰ ਵੀ ਲੋੜ ਪਈ ਮੈਨੂੰ ਦੱਸ ਦਿਓ, ਮੈਂ ਆ ਜਾਊਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਰ, ਆਹ ਮਾੜਾ ਜੀ ਇੱਕੋ ਮਾੜਾ ਜਿਹਾ ਵੇਖ ਲਓ ਜਿਹੜਾ ਇਹਨਾਂ ਟੋਇਆ ਪੁੱਟਿਆ ਪਿਆ।
ਸਰਦਾਰ ਸੁਖਬੀਰ ਸਿੰਘ ਬਾਦਲ।
ਛੇ ਕਿੱਲੇ ਜੀਰੀ ਇਸ ਟਾਈਮ ਡੁੱਬ ਗਈ ਆ।
ਡੁੱਬ ਗਈ ਇਹਦੀ।
ਬਹੁਤ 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 ਦੁੱਖ ਵਾਲੀ ਗੱਲ ਆ।
ਸਰ,
ਕਰ ਲੈ ਗੱਲ, ਕਰ ਲੈਂਦੇ। ਸਹੀ ਕਿੱਧਰ ਨੂੰ ਜਾਵਾਂਗੇ?
ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਸਾਡੀ ਛੇ ਕਿੱਲੇ ਨੀਵਾਂ ਥਾਂ, ਉੱਥੇ ਕੋਈ ਹੱਲ ਨਹੀਂਗਾ, ਪਾਣੀ ਰੁਕਦਾ ਪਿਆ।
ਇਹਦਾ ਪੱਕਾ ਇਲਾਜ, ਇਹਦਾ ਪੱਕਾ ਇਲਾਜ ਸਰਕਾਰ ਆਜੇ ਆਪਣੀ।
ਹਾਂਜੀ।
ਮੈਂ ਕੰਕਰੀਟ ਦੇ ਜਿਹੜੇ ਡੈਮ ਬੰਨ ਦੇਣਾ ਆ, ਸਾਰਾ ਘੱਗਰ ਦਾ ਕੰਕਰੀਟ ਨਾਲ ਕਰ ਦੂੰਗਾ ਤੁਹਾਡੇ ਨੇ।
ਸਰ, ਇਹਦਾ ਇਹ ਪੱਕਾ ਇਲਾਜ ਤੁਸੀਂ ਕਰਨਾ, ਪਹਿਲਾਂ ਸਾਡੇ ਬਾਪੂ
ਉਹ ਤਾਂ ਜੀ ਪਾ-
ਮੈਂ ਹੀ ਕਰੂੰਗਾ ਪੱਕਾ।
ਨੇ ਕਰਿਆ, ਹੁਣ ਪਹਿਲਾਂ ਆ ਜਿਹੜੇ ਪਹਿਲਾਂ ਮੁੱਖ ਮੰਤਰੀ ਜਿਹੜੇ ਇੱਥੇ ਆਏ ਜੀ ਸਾਡੇ ਲਈ ਤੇ ਤੁਸੀਂ ਆਹ ਆਹ ਦਿਖਾਈਏ, ਆਹ ਵੇਖੋ ਜਿਹੜਾ ਖੂਹ ਬਣਾਇਆ।
ਹੁਣ ਜੀਰੀ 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 ਮਿਸਰੀ ਹੋਈ, ਉਹਦੇ ਵਿੱਚ ਦਾਣੇ ਖਰਾਬ ਹੋ ਗਏ ਸਾਡੇ।
ਇੱਥੋਂ ਆ ਜਾਓ,
ਹੁਣੇ ਹੁਣ ਐ ਕਰੋਗੇ, ਜਦੋਂ ਪਾਣੀ ਥੱਲੇ ਗਿਆ ਮੈਂ ਟਰੈਕਟਰ ਤੇ ਤੇਲ ਭੇਜੂਗਾ, ਮੈਂ ਮੰਡੇ ਵਰਕਰ ਭੇਜੂਗਾ, ਉਹ ਤੁਹਾਡੇ ਨਾਲ ਮਦਦ ਕਰਕੇ
ਗਲ ਗਈ ਵਿੱਚ।
ਟੁੱਟ ਚੁੱਕੇ ਆ ਅਸੀਂ ਮਿੱਟੀ ਲਾ ਲਾ ਕੇ ਬੰਨ ਤੇ ਟੁੱਟ
ਕਿਹੜਾ
ਲੈ ਕੇ ਚੱਲ।
ਕਰਾਂਗੇ।
ਆਓ ਆਓ ਮਾੜਾ ਜਿਹਾ ਸਰ, ਆਓ ਸਰ, ਆ ਬਾਹਰ
ਦਿਖਾ ਬੰਨ ਦਿਖਾ ਕਿੱਥੇ। ਆ ਜਾਓ ਭਾਈ, ਚੱਲ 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 ਕਰਨ ਆ ਗਏ ਕਰ।
ਵੀ ਆਪਾਂ ਇੱਕ ਕੌਲੀ ਮਿੱਟੀ ਨਹੀਂ ਚੱਕ ਸਕਦੇ।